ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਦੁਪੱਟੇ ਆ ਗਏ ਜੀ। ਇਹ ਕਾਟਨ ਦੇ ਉੱਤੇ ਕਢਾਈ ਹੈ ਜੀ, ਫੁਲਕਾਰੀ ਵਰਗੀਆਂ ਚੁੰਨੀਆਂ ਨੇ ਸਪੈਸ਼ਲ। ਇਹ ਸੇਲ ਮੇਲੇ ਤੇ ਲਾਤੀਆਂ ਜੀ, Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ। ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਪਹਿਲਾਂ ਬਹੁਤ ਰੰਗ ਹੈ ਇਹਦੇ ਵਿੱਚ, ਸਾਰੇ ਖਤਮ ਹੋ ਗਏ ਸੀਗੇ। ਐਸੀ ਕਾਟਨ ਦੇ ਉੱਤੇ ਆ ਗਈਆਂ ਜੀ। ਪਹਿਲਾਂ ਲੀਲਨ ਦੇ ਉੱਤੇ ਸੀਗੀਆਂ, ਐਸੀ ਬਿਲਕੁਲ ਕਾਟਨ ਦੇ ਉੱਤੇ ਚੁੰਨੀਆਂ ਆ ਗਈਆਂ ਜੀ। ਇਹ ਸੇਲ ਮੇਲੇ ਦੇ ਉੱਤੇ ਜੀ ਕਾਟਨ ਦੇ ਵਿੱਚ ਕਢਾਈ ਵਾਲੀ ਚੁੰਨੀ ਹੈ ਜੀ, ਬਿਲਕੁਲ ਕਢਾਈ ਵਾਲੀ ਚੁੰਨੀ ਕਾਟਨ ਦੇ ਉੱਤੇ ਆ ਗਈ ਜੀ ਇਹ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਇਹ ਫੁਲਕਾਰੀ ਵਰਗੀ ਭਾਰੀ ਚੁੰਨੀ ਹੈ ਜੀ, ਹੈਵੀ ਹੈਵੀ ਚੁੰਨੀ ਆ। ਦੇਖੋ, ਸਾਰੀ ਦੋਨੇ ਪਾਸੇ ਬਣਿਆ ਹੋਇਆ ਹੈਗਾ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਇਹਦੇ ਵਿੱਚ। ਬਿਲਕੁਲ ਕੈਮਰਿਕ ਕਾਟਨ ਦੇ ਉੱਤੇ ਬਣੀ ਹੋਈ ਜੀ ਕਢਾਈ ਸਾਰੀ। ਇਹ ਕੈਮਰਿਕ ਕਾਟਨ ਦੇ ਉੱਤੇ ਕਢਾਈ ਹੈ ਜੀ ਇਹ। ਆਹ ਦੇਖੋ ਜੀ, ਬਿਲਕੁਲ ਕੈਮਰਿਕ ਕਾਟਨ ਤੇ ਕਢਾਈ ਹੈ ਜੀ ਇਹ। ਸਿਰਫ ਡੇਢ ਸੌ ਦੀ ਚੁੰਨੀ ਕਰਤੀ ਇਹ ਸੇਲ ਮੇਲੇ ਉੱਤੇ ਜੀ। ਤਿੰਨ ਸੌ ਦੇ ਵਿੱਚ ਦੋ, ਤਿੰਨ ਸੌ ਦੀਆਂ ਦੋ ਚੁੰਨੀਆਂ ਕਰਤੀਆਂ ਜੀ। ਸਪੈਸ਼ਲ ਸੇਲ ਮੇਲਾ ਲਾਤਾ ਜੀ। ਰੰਗ ਦੇਖੋ ਕਿੰਨੇ ਆਏ ਇਹਦੇ ਵਿੱਚ। ਡੇਢ ਸੌ ਦੇ ਵਿੱਚ ਇੱਕ ਦੁਪੱਟਾ ਕਰਤਾ ਇਹ ਕਢਾਈ ਵਾਲਾ, ਕਾਟਨ ਦੇ ਉੱਤੇ ਕਢਾਈ ਹੈ ਜੀ ਇਹ। ਤਿੰਨ ਸੌ ਦੀਆਂ ਦੋ ਕਰਤੀਆਂ ਜੀ ਸਪੈਸ਼ਲ ਸੇਲ ਮੇਲੇ ਦੇ ਉੱਤੇ, ਤਿੰਨ ਸੌ ਦੀਆਂ ਦੋ ਕਰਤੀਆਂ ਜੀ ਇਹ। ਡਿਜ਼ਾਈਨ ਦੇਖੋ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਇਹਦੇ ਵਿੱਚ। ਆਹ ਦੇਖੋ ਜੀ ਰੰਗ ਤੇ design, white colour, grey colour, ਨਾਭੀ, ਨੀਲਾ, ਸਾਰੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ। ਇਹ ਹੋਲਸੇਲ ਰੇਟਾਂ ਦੇ ਵਿੱਚ ਡੇਢ ਸੌ ਦਾ ਦੁਪੱਟਾ ਪਊਗਾ ਜੀ ਇਹ। ਡੇਢ ਸੌ ਦੇ ਵਿੱਚ ਇੱਕ ਦੁਪੱਟਾ ਡੇਢ ਸੌ ਦਾ, ਤਿੰਨ ਸੌ ਦੇ ਦੋ। ਸੇਲ ਮੇਲਾ ਲੱਗਦਾ ਜੀ। ਕਿਹੜਾ ਆਮ ਮਾਰਕੀਟ ਦੇ ਵਿੱਚ ਇਹ ਦੋ ਸੌ ਦੇ ਲਗਭਗ ਦੁਪੱਟਾ ਵਿਕਦਾ ਹੈਗਾ, ਸਾਡੇ ਕੋਲੇ ਹੈਗਾ ਹੈਗਾ ਡੇਢ ਸੌ ਦਾ ਜੀ ਇਹ। ਆਹ ਦੇਖੋ, ਰੰਗ ਕਿੰਨੇ ਸ਼ਾਨਦਾਰ ਆਏ ਹੋਏ ਨੇ ਸਾਰੇ। ਫੁੱਲ ਰੰਗਾਂ ਦੇ ਵਿੱਚ ਮਾਲ ਆਇਆ ਹੈ ਜੀ ਇਹ। ਬਹੁਤ ਰੰਗਾਂ ਦੇ ਵਿੱਚ, ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ ਤੇ ਇਕੱਠੇ ਘੱਟ ਤੋਂ ਘੱਟ ਜੇ ਦੋ ਦੁਪੱਟੇ ਮੰਗਾਉਣੇ ਹੋਣ ਤਾਂ ਤੁਹਾਨੂੰ ਅਸੀਂ ਫ੍ਰੀ ਭੇਜਾਂਗੇ ਜੀ। ਇਹ ਆਨਲਾਈਨ ਫ੍ਰੀ ਡਿਲੀਵਰੀ ਹੋ ਸਕਦੀ ਹੈ ਜੀ ਇਹਦੀ। ਆਨਲਾਈਨ ਡਿਲੀਵਰੀ ਫ੍ਰੀ ਕਰ ਦਿਆਂਗੇ ਜੀ, ਦੋ ਦੁਪੱਟੇ ਮੰਗਾਉਣੇ ਹੋਣ ਤਾਂ ਜੀ। ਘੱਟ ਤੋਂ ਘੱਟ ਦੋ ਦੁਪੱਟਿਆਂ ਦੀ ਡਿਲੀਵਰੀ ਆਨਲਾਈਨ ਫ੍ਰੀ ਭੇਜ ਦਿਆਂਗੇ ਜੀ। ਜਿੰਨਾ ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਫੋਲੋ ਕਰੋ ਸਾਨੂੰ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਸਿਰਫ ਡੇਢ ਸੌ ਦਾ ਦੁਪੱਟਾ ਕਰਤਾ ਜੀ ਇਹ ਡੇਢ ਸੌ ਦੇ ਵਿੱਚ।
ਮਾਂ ਦੀ ਹੈ।
ਕਾਟਨ ਦੇ ਉੱਤੇ ਹੈ ਜੀ, ਬਿਲਕੁਲ ਕਾਟਨ ਵੈਲ ਦੇ ਉੱਤੇ।
ਕੋਈ ਮਾਤਾ ਲਿਖਣ ਦੀ ਕੀ ਲੋੜ ਹੈ ਇੱਥੇ?
Bhraava Di Hatti, bus stand road, Maur Mandi.